ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ hf ਦੀ ਬੈੜ ਦੀ ਤੁਹਾਨੂੰ ਮਿਲਕਿੰਗ ਕਰਕੇ ਦਿਖਾਵਾਂਗੇ। ਪਿੱਛੇ ਚੰਗੇ ਸੀਮਨ ਦੀ ਬੱਚੀ ਆ, ਡਿਟੇਲ ਵੀਰ ਤੋਂ ਪੁੱਛਦੇ ਆ, ਆਪਾਂ ਮਿਲਕਿੰਗ ਵੀ ਕਰਾਂਗੇ, ਤੀਕਰ ਲੀਟਰ ਲਾ ਕੇ। ਸੋ ਵੀਰੋ, ਫੇਸ ਕੁਆਲਿਟੀ ਵਗੈਰਾ ਦੇਖੋ, ਚੰਗੀ ਜਵਾਨੀ ਦੇ ਵਿੱਚ ਬੈੜ ਆ। ਪਹਿਲਾਂ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਪਿਆ, ਨਾਲ ਆਪਾਂ ਵੀਰ ਤੋਂ ਡਿਟੇਲ ਪੁੱਛਾਂਗੇ ਇਹਦੇ ਬਾਰੇ ਤੇ ਨਾਲ ਕਰਾਂਗੇ ਚਵਾਈਏ ਦੀ, ਦੁੱਧ ਕਿੰਨਾ ਰੈਡੀ ਆ ਸਾਰਾ ਤੁਹਾਨੂੰ ਮਿਣ ਕੇ ਦਿਖਾਵਾਂਗੇ। ਸੋ ਤੋਰਾ ਵਗੈਰਾ ਦੇਖੋ, ਬਲੱਡ ਦੇ ਵਿੱਚ ਆ, ਨਵਾਂ ਹਾਣਾ ਬੈੜ।
ਨਾਰਮਲ।
ਸੋ ਵੀਰੋ, ਖਾਲੀ ਬਾਲਟੀ ਦੇਖ ਸਕਦੇ, ਕਰਦੇ ਚਵਾਈ ਸ਼ੁਰੂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ।
ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ,
ਅਠੱਤਰ ਅੱਠ ਸਤਾਸੀ ਪਚੱਤਰ ਨੌ ਸੌ ਸਤਾਈ।
ਪਝੱਤਰ ਨੌ ਸੌ ਸਤਾਈ।
ਤੇ ਜਿਹੜੇ ਆਪਾਂ ਬੈੜ ਦੀ ਚਵਾਈ ਕਰਦੇ ਪਏ ਆ, ਕਿਹੜਾ ਸੂਆ ਸੂਈ ਆ ਬਾਈ ਜੀ ਇਹ?
ਹਾਂਜੀ। ਦੂਜੇ ਸੂਏ ਵੀਰੇ, ਚਾਰ ਦੰਦ ਦਾ ਵੀਰੇ।
ਦੂਜੇ ਸੂਏ, ਮੂੰਹੋਂ ਚਾਰ ਦੰਦ, ਤੇ ਬੱਚਾ ਇਹਦੇ ਪਿੱਛੇ ਹੈਗੀ ਬੱਚੀ ਹਨਾ?
ਹਾਂਜੀ। ਬੱਸੀ ਹੈ ਵੀਰੇ।
ਬੱਚੀ। ਤੇ ਕਿੰਨਵਾਂ ਦਿਨ ਹੋ ਗਿਆ ਸੂਈ ਨੂੰ ਅੱਜ?
ਆ ਸੂਈ ਨੂੰ ਵੀਰੇ ਪੰਜਵਾਂ ਦਿਨ ਹੈ।
ਪੰਜਵਾਂ ਦਿਨ ਹੋ ਗਿਆ ਸੂਈ ਨੂੰ ਅੱਜ।
ਹਾਂਜੀ।
ਤੇ ਬੱਚੀ ਪਤਾ ਕੁਛ ਕਿਹੜੇ ਸੀਮਨ ਦੀ ਆ?
ਇਹ ਡੈਨਮਾਰਕ ਦੇ ਸੀਮਨ ਦੀ ਕਿਹਾ ਵੀਰੇ।
ਡੈਨਮਾਰਕ ਦੇ ਸੀਮਨ ਦੀ ਆਪ, ਤੇ ਬੈੜ ਦਾ ਨਹੀਂ ਪਤਾ ਕਿਹੜੇ ਸੀਮਨ ਦੇ।
ਨਹੀਂ ਵੀਰੇ, ਬੈਠ ਦਾ ਕੋਈ ਪਤਾ।
ਠੀਕ ਆ। ਤੇ ਦੁੱਧ ਇਸ ਵਕਤ ਕਿੰਨਾ ਹਾਜ਼ਰ ਆ?
ਦੁੱਧ ਵੀਰੇ ਲਗਭਗ ਵੀਹ ਲੀਟਰ ਦੁੱਧ ਹੋਊ, ਬਾਕੀ ਆਪਾਂ ਸਾਹਮਣੇ ਹੁਣ ਲੀਟਰ ਨਾਲ ਮਿਲਣਾ ਕੋਈ ਗੱਲ।
ਵੀਹ ਲੀਟਰ ਦੁੱਧ ਆ, ਦਸ ਲੀਟਰ ਟਾਈਮ ਦਾ ਇਹ ਥੱਲੇ ਹਾਜ਼ਰ ਆ।
ਹਾਂਜੀ
ਦੋ ਟਾਈਮ ਚਵਾਈ ਕਰਾ ਕੇ ਦੇ ਦਾਂਗੇ।
ਵੀਰੇ, ਮਿਲ ਕੇ ਦੋ ਟਾਈਮ ਚਾਹੇ ਤਿੰਨ ਟਾਈਮ ਚੋਈ ਜਾਣ, ਕੋਈ ਚੱਕਰ ਨਹੀਂ ਆਪਾਂ ਨੂੰ।
ਠੀਕ ਹੈ। ਤੇ ਆਪਣੇ ਘਰੇ ਸੂਈ ਆ ਜਮਾ?
ਨਹੀਂ ਵੀਰੇ, ਸੂਈ ਵੀ ਲਿਆਂਦੀ ਆਪਾਂ।
ਜੇਰ ਜੇ ਆਪਾਂ ਕੋਈ ਗੰਦ ਮੰਦ ਨਹੀਂ ਮਾਰਦੇ।
ਜਮਾ ਜਮਾ ਓਕੇ ਵੀਰੇ।
ਠੀਕ ਆ। ਦਿਨ ਕਿੰਨਵਾਂ ਦੱਸਿਆ ਸੀ ਅੱਜ?
ਦਿਨ ਪੰਜਵਾਂ ਦਿਨ ਆ ਵੀਰੇ।
ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਹਾਂਜੀ।
ਤੇ ਪਲੂਣ ਦਾ ਕਿੰਨਾ ਕੁ ਦੁੱਧ ਦੱਸਿਆ ਮਾਲਕਾਂ ਨੇ ਦਾ?
ਪਲੂਣ ਦਾ ਵੀਰੇ ਉਹਨਾਂ ਨੇ ਤਾਂ ਪੱਚੀ ਲੀਟਰ ਦੁੱਧ ਦੱਸਿਆ ਬੈਠ।
ਵੀ ਪੱਚੀ ਲੀਟਰ ਦੁੱਧ ਪਲੂਣ ਦਾ ਪਾਇਆ ਵਾ।
ਪਲੂਣ ਦਾ ਪਾਇਆ ਹੋਇਆ।
ਆਪਾਂ ਅੰਦਾਜ਼ਾ ਲਾ ਸਕੇ ਗਰਮੀ ਦੇ ਹਿਸਾਬ ਨਾਲ ਵੀ ਕਿੰਨਾ ਕੁ ਪਾ ਦੂਗੀ ਇਹ?
ਤੀਹ ਲੀਟਰ ਦੁੱਧ ਤਾਂ ਆਰਾਮ ਨਾਲ ਦੇਣਾ ਚਾਹੀਦਾ ਵੀਰੇ।
ਮੰਨ ਕੇ ਚੱਲੇ ਵੀ ਸਤਾਈ ਅਠਾਈ ਦੇ ਖੇਡਣ ਵਾਲੀ ਹੈਗੀ ਆ।
ਤੀਹ ਨਾਲ ਆਰਾਮ ਨਾਲ ਦੂ ਵੀਰੇ, ਅੱਜ ਪੰਜਵਾਂ ਦਿਨ ਹੀ ਆ, ਵੀਹ ਲੀਟਰ ਤਾਂ ਹੁਣ ਲਗਭਗ ਸਟਾਰਟ।
ਠੀਕ ਹੈ। ਮੰਨ ਕੇ ਚੱਲੇ ਵੀ ਪੱਚੀ ਤੀਹ ਪਰਸੈਂਟ ਹੋਰ ਵਧਣ ਦੀ ਆਦਤ ਹੈਗੀ ਹਾਲੇ ਆ।
ਹਾਂਜੀ ਹਾਂਜੀ, ਹੈਗੀ ਹੈ ਹੈਗੀ ਹੈ।
ਠੀਕ ਹੈ। ਤੇ ਚੋਣ ਚਵਾ ਦਿਖਾ ਦੀ ਆਪਾਂ ਨੇੜ ਤੋਂ। ਸੋ ਚੋਣ ਵਗੈਰਾ ਦੇਖੋ ਜਮਾ ਮੋਟਾ, ਕਿਆ ਬਤਾ, ਪੂਰਾ ਸਾਫ ਸੁਥਰਾ ਚੋਣ ਆ ਜਮਾ। ਤੇ ਚਵਾਈ ਜਿਵੇਂ ਆਪਾਂ ਹੱਥ ਹੱਥੀ ਕਰੀ ਜਾਂਦੇ ਐਡੀ ਬੈਠ ਦੀ ਇਹਦੀ, ਕੋਈ ਮੰਨ ਕੇ ਚਲੋ ਦਿੱਕਤ ਵਾਲੀ ਗੱਲ ਹੀ ਨਹੀਂ ਹਨਾ।
ਨਹੀਂ, ਕੋਈ ਦਿੱਕਤ ਨਹੀਂ ਵੀਰੇ।
ਚਾਹੇ ਮਸ਼ੀਨੀ ਚਵਾਈ ਕਰ ਲਈਏ ਤੇ ਚਾਹੇ ਕਰ ਲਈਏ ਹੱਥੀ ਆ।
ਪਹਿਲਾਂ ਉਹ ਮਸ਼ੀਨ ਨਹੀਂ ਚੋਈ ਉਹਨੇ ਪਿਛਲਾ ਸੂਆ ਵੀਰੇ, ਇਹਨੂੰ ਹੱਥ ਨਾਲ ਵੀ ਕੋਈ ਦਿੱਕਤ ਨਹੀਂ ਪਈ ਜਮੀ, ਕੋਈ ਕੋਈ ਲੱਤ ਨਹੀਂ, ਕੋਈ ਭੋਰਾ ਵੀ, ਬਹੁਤ ਠੰਡੀ ਬੈਠ ਆ।
ਠੀਕ ਹੈ। ਠੀਕ ਆ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹਨਾ।
ਜਮੀ ਨਹੀਂ ਵੀਰੇ ਕੋਈ ਦਿੱਕਤ।
ਬਾਕੀ ਬੱਚ
ਤੀਜਾ ਡੰਗ ਆਪਾਂ ਚੋਣੇ ਆ ਬਸ।
ਠੀਕ ਹੈ।
ਹਾਂ,
ਤੇ ਬੱਚੀ ਬਹੁਤ ਪਿਆਰੀ ਹੈ ਹਨਾ।
ਬੱਸੀ ਬਹੁਤ ਚੰਗੀ ਹੈ ਵੀਰੇ।
ਸੋ ਦੇਖੋ ਜਮਾ ਕੱਚਾ ਨਾੜੂਆ ਬੱਚੀ ਦਾ ਨਾਲ ਆ ਜਮਾ, ਤੇ ਜਿੰਦ ਜਾਨ ਤੇ ਚੰਗੇ ਸੀਮਨ ਦੀ, ਮੂੰਹੋਂ ਚੌਕੀ ਕਨਫਰਮ ਆ ਜਮਾ।
ਚੌਕੀ ਹੈ ਵੀਰੇ, ਚੌਕੀ।
ਸੋ ਚੌਕੀ ਕਨਫਰਮ। ਪਿਛਲੇ ਸੂਏ ਫਿਰ ਖੀਰੀ ਸੂਈ ਉਹਨੇ ਕਿਤੇ ਹਨਾ।
ਹਾਂ, ਖੀਰ ਵੀ ਸੂਈ ਹੈ ਵੀਰੇ ਪਿਛਲੇ।
ਸੋ ਡੈਨਮਾਰਕ ਦੇ ਸੀਮਨ ਦੀ ਇਹਦੇ ਪਿੱਛੇ ਬੱਚੀ ਆ। ਸੋ ਅੱਜ ਦੇ ਟਾਈਮ ਦੇ ਵਿੱਚ ਬੱਚੇ ਦੀ ਕੀਮਤ ਵੀਹ ਪੱਚੀ ਪੱਚੀ ਹਜ਼ਾਰ ਰੁਪਏ ਹੋਈ ਪਈ ਆ। ਬਾਕੀ ਸੂਈ ਸਵਾਈ ਬੱਚਾ ਸਮੇਤ ਦੋ ਟਾਈਮ ਤੁਹਾਨੂੰ ਚੋ ਕੇ ਤਸੱਲੀ ਕਰਕੇ ਮਿਲੂ ਇੱਥੋਂ ਜਮਾ।
ਤਸੱਲੀ ਕਰਕੇ ਲੈ ਜਾ ਵੀਰੇ, ਚਾਹੇ ਤਰ੍ਹਾਂ ਡੰਗ ਚੋ ਲੈਣਾ, ਕੋਈ ਚੱਕਰ।
ਤੇ ਮੁੱਲ ਵਾੜੀ ਫਿਰ ਇਹਦਾ ਕੀ ਕਰਾਂਗੇ ਆਪਾਂ?
ਮੁੱਲ ਬੜੀ ਵੀਰੇ ਫੋਨ ਤੇ ਕਰਾਂਗੇ।
ਚੀਜ਼ ਦੇ ਹਿਸਾਬ ਨਾਲ ਜਾਇਜ਼ ਹੋਊਗਾ।
ਜਾਇਜ਼ ਲੋਕ।
ਠੀਕ ਆ। ਸੋ ਚੀਜ਼ ਦੇ ਅਕੋਰਡਿੰਗ ਰੇਟ ਬਿਲਕੁਲ ਜਾਇਜ਼ ਹੋਊਗਾ। ਇੱਕ ਲੀਟਰ ਬਾਲਟੀ ਹੈ।
ਬਾਲਟੀ ਬਾਲਟੀ ਲੈ ਬਾਲਟੀ।
ਬਾਲਟੀ ਲਿਆ। ਸੋ ਵੀਰੇ, ਚੋਣ ਵਗੈਰਾ ਦੇਖੋ ਜਮਾ, ਕਿਆ ਬਾਤ ਆ, ਪੂਰਾ ਮੋਟਾ ਮੁੱਠੀ ਵਾਲਾ ਚੋਣਾ ਤੇ ਲੇਵਾ ਜਮਾ ਫਿੱਟ ਫਾੜਾ, ਜਮਾ ਨਿੰਬੂ ਵਾਂਗੂ ਝਾੜ ਦਿੰਦੀ ਉਹ ਲੇਵਾ ਦਾ ਫਿਰ ਇਹ।
ਜੋ ਵੀਰੇ ਤੇਰੇ ਸਾਹਮਣੇ ਨਿਚੋੜ ਦੂੰ ਨਿੰਬੂ।
ਸੋ ਲੇਵੇ ਵਾਲੇ ਪਾਸੋਂ ਪੂਰੀ ਖਬਰਦਾਰ ਆ। ਤੇ ਜਿੱਦੇ ਫਿਰ ਦੁੱਧ ਤੇ ਆ ਕੇ ਜਮਾ ਦੋ ਬਾਲਟੇ ਧਰਨੇ ਪਿਆ ਕਰਨਗੇ ਥੱਲੇ ਦੇ।
ਦੋ ਹੀ ਧਰਨੇ ਪੈਣਗੇ ਵੀਰੇ, ਹੁਣ ਵੀ ਨਹੀਂ ਬਾਲਟੀ ਦਾ ਦੁੱਧ ਪੈਣਾ।
ਸੋ ਵੀਰੇ, ਚੋਣ ਵਗੈਰਾ ਦੇਖੋ ਜਮਾ, ਕਿਆ ਬਾਤ ਆ, ਮੋਟਾ ਚੋਣਾ, ਸਾਫ ਸੁਥਰਾ। ਤੇ ਸ਼ਾਮ ਦਾ ਟਾਈਮ ਆ ਹੁਣ ਆਪਾਂ ਜਿਹੜੀ ਚਵਾਈ ਕਰੀ ਜਾਂਦੇ ਆ, ਛੇ ਵਜੇ ਚ ਰਹਿ ਗਏ ਸੱਤ ਮਿੰਟ ਸਾਰੇ।
ਉਹ ਵੀ ਛੇ ਵਜੇ ਦੇ ਲਗਭਗ ਵੀਰੇ ਚੋਈ ਵੀ ਆ।
ਠੀਕ ਹੈ, ਜਮਾ ਬਾਰਾਂ ਘੰਟੇ ਪੂਰੇ ਹੋ ਗਏ ਟਾਈਮ ਟੂ ਟਾਈਮ। ਸੋ ਕੋਈ ਚੱਕਰ ਨਹੀਂ, ਸੌਦਾ ਕਰ ਲਿਓ ਦੋ ਟਾਈਮ, ਤਿੰਨ ਟਾਈਮ, ਦੋ ਟਾਈਮ ਚੋਲੋ, ਦੋ ਟਾਈਮ 'ਚ ਤਸੱਲੀ ਪੂਰੀ ਹੋ ਜਾਂਦੀ ਹੁੰਦੀ ਹੈ। ਇੱਕ ਟਾਈਮ ਦੀ ਚਵਾਈ ਆਪਾਂ ਤੁਹਾਨੂੰ ਕਰਕੇ ਦਿਖਾਤੀ ਸਾਰੀ। ਤੇ ਦੁੱਧ ਵੀ ਜਮਾ ਫਿਰ ਚਿੱਟਾ ਮੱਝਾਂ ਨਾਲ ਦਾ ਹਨਾ, ਕੋਈ ਇਹ ਨਹੀਂ ਗੱਲ ਵੀ ਐਚ ਐਫ ਆ ਤੇ ਪੀਲਾ ਦੁੱਧ ਹੋਵੇ ਦਾ।
ਮੱਝਾਂ ਵਾਲਾ ਦੁੱਧ ਆ ਵੀਰੇ ਬਹੁਤ। ਨਹੀਂ, ਦੁੱਧ ਚਿੱਟਾ ਵੀਰੇ ਜਮਾਂ।
ਤੇ ਬਾਕੀ ਸੂਈ ਸਵਾਈ ਬੱਚਾ ਇਹਦੇ ਪਿੱਛੇ ਬੱਚੀ ਆ, ਫੀਮੇਲ ਕਾਫ।
ਬਾਕੀ ਦਿਨ ਵੀਰੇ ਤਾਂ ਪੰਜ ਮਾਲ ਤੇ ਬੈਠ ਕੇ ਖਾ ਪੀ ਕੇ ਦੁੱਧ ਦੇਣਾ ਯਾਰ।
ਹਲੇ ਵੀਹ ਦਿਨ ਦੁੱਧ ਹੋਰ ਵਧਾਉਂਦੇ ਪਏ ਆ ਇਹਦੇ।
ਹਾਂ, ਪੰਦਰਾਂ ਵੀਹ ਦਿਨਾਂ ਬਾਅਦ ਮੈਲਾ ਮੂਲਾ ਚੱਲਦਾ ਪਸ਼ੂ ਦੇ, ਫਿਰ ਦੁੱਧ ਤੇ ਉਤਰਦਾ।
ਹੂੰ
ਨੇੜੇ ਕਰ ਲਾ ਬਾਈ ਬਾਲਟੀ, ਨੇੜੇ ਕਰ ਲਾ ਬਾਲਟੀ ਵਿਚਾਰੇ।
ਸੋ ਦੇਖੋ ਮੂਹਰਲੇ ਥਣਾਂ ਦਾ ਚੋਣ, ਚੋਣ ਪਸਮਾਂ ਦੀ ਜਿਵੇਂ ਇੱਕ ਨੰਬਰ ਆ। ਤੇ ਲੇਵਾ ਦੇਖੋ ਜਮਾ ਨਿੰਬੂ ਵਾਂਗੂ ਝਾੜਦੀ ਤੁਰੀ ਜਾਂਦੀ ਆ। ਤੇ ਜਿੰਨਾ ਪਸ਼ੂ ਲੇਵਾ ਝਾੜੇ ਉਹਨੇ ਆਪਾਂ ਨੂੰ ਪਤਾ ਕਿ ਪੈਰ ਆਟੋਮੈਟਿਕ ਦੁੱਧ ਵਾਲਾ ਹੁੰਦਾ, ਕੋਈ ਭੂਰ ਸਾਰਲਾ ਨਹੀਂ, ਕੋਈ ਹੋਰ ਨਹੀਂ।
ਉਹਦੇ ਬਾਹਰ ਨਾ ਡੋਲ ਦੇ ਵੀਰੇ, ਬਾਹਰ ਨਾ ਡੋਲ ਦੇ, ਅੱਗੇ ਬਣਾਉਣਾ ਦੁੱਧ। ਵਿੱਚ ਕਰ ਬਾਲਟੀ ਵਿਚਾਲੇ ਕਰ, ਬਾਲਟੀ ਵਿਚਾਰੇ ਕਰ।
ਬਾਲਟੀ ਵਿਚਾਲੇ ਕਰ ਲੈ ਹਾਂ,
ਬਾਲਟੀ ਵਿਚਾਰੇ। ਉਹਦਾ ਮਾੜਾ ਮੋਟਾ ਜਿਹੜਾ ਪੈਰ ਵੀ ਵੀ ਕਰਦੀ ਆ, ਇਹ ਮੈਨੂੰ ਮਸ਼ੀਨ ਦਾ ਕਰਕੇ ਕਰ ਰਹੀ ਆ ਬੈਠ।
ਉਹ ਮਸ਼ੀਨ ਲੱਗੀ ਹੁੰਦੀ ਸੀ ਨਾ।
ਹਾਂ ਹਾਂ ਹਾਂ। ਅਰੇ ਮੈਂ ਤਿੰਨ ਟਾਈਮ ਚਵਾਈ ਵਾਲੀ ਬੈੜ ਆ ਵੀਰੇ।
ਹਾਂਜੀ,
ਦੋ ਲੀਟਰ ਦੁੱਧ ਤਾਂ ਹੁਣੀ ਵੱਧ ਸਕਦੀ ਹੈ, ਤਿੰਨ ਟਾਈਮ ਚਵਾਈ ਹੋਵੇ ਇਹਦੀ।
ਜਾਇਜ਼ ਗੱਲ ਆ। ਸੋ ਵੀਰੇ, ਚੋਣ ਦੇਖੋ ਬਾਕੀ ਪੂਰਾ ਮੋਟਾ ਚੋਣਾ ਜਮਾ,
ਇੱਥੇ ਨਾ ਬਾਲਟੀ ਫੜਾ ਦੇ। ਥੋੜੀ ਥੋੜੀ ਪੈਰ ਦੂਰ ਕਰ।
ਬੁੱਧੀ ਕਰਕੇ ਦਿਖਾ ਦੀ ਬਾਲਟੀ ਥੋੜਾ।
ਦੂਜੀ ਬਾਲਟੀ ਇੱਥੇ ਰੱਖ ਦੇ, ਇੱਥੇ ਰੱਖ ਦੇ ਮੂਹਰੇ।
ਇੱਧਰ ਰੱਖ ਦੇ, ਮੂੰਹ ਕਰਕੇ ਦਿਖਾਈ ਬਈ।
ਮੈਂ ਮੂਧੀ ਕੋਈ ਨਾ ਮੂਧੀ ਕਰ ਦੇ।
ਮੋਦੀ ਕਰਕੇ ਦਿਖਾ।
ਬਸ ਠੀਕ ਆ, ਕਰਦੇ ਸ਼ੁਰੂ। ਬਾਲਟੀ ਚੱਕ ਕੇ ਇੱਥੇ ਉਰੇ ਕਰ ਲਾ,
ਇੱਧਰ ਸਾਹਮਣੇ ਸਾਹਮਣੇ ਧਰ। ਹਾਂ
ਉਰੇ ਇੱਥੇ ਰੱਖ ਦੇ। ਬਸ ਬਸ ਬਸ, ਥੋੜੀ ਪਿੱਛੇ ਕਰ ਇੱਥੇ। ਸੋ ਦੇਖੋ, ਇੱਕ ਬਾਲਟੀ ਡੱਕਦੀ ਜਮਾਂ, ਨਾਲੇ ਝੱਗ ਬਹਿ ਜੂਗੀ। ਇੱਕ ਹੋਰ ਚੱਕ ਲੈ। ਸੋ ਦੁੱਧ ਜਿੰਨਾ ਹੈਗਾ ਜਮਾ ਆਪਾਂ ਲੀਟਰ ਲਾ ਕੇ ਮਿਣ ਕੇ ਦਿਖਾਵਾਂਗੇ ਜਮਾ,
ਅਗਲੇ ਦੀ ਤਸੱਲੀ ਕਰਾ ਕੇ ਦੇਵਾਂ ਬਾਈ, ਚਾਹੇ ਤੁਹਾਨੂੰ ਡੰਗ ਚੋ ਕੇ ਲੈ ਕੇ ਜਾਵੇ।
ਜਾਇਜ਼ ਗੱਲ ਆ ਜਮਾ।
ਹਾਂ, ਜੇ ਦੂਰ ਦਾ ਬੰਦਾ ਹੋਵੇ, ਚਾਹੇ ਰਹਿ ਪਏ ਰਾਤ, ਕੋਈ ਚੱਕਰ ਨਹੀਂ,
ਸੋ ਵੀਰੋ ਕੋਈ ਗੱਲ ਨਹੀਂ ਵੀਰ ਕਾ ਭਾਵੇਂ ਰਾਤ ਨੂੰ ਰਹਿ ਪਏ ਜਮਾ ਤਸੱਲੀ ਕਰਾ ਕੇ, ਕਿ ਵੀਰ ਗੱਭਣ ਲੈਣ ਦੇ ਬਾਅਦ ਚੋਂ ਕਹਿੰਦੇ ਸਾਡੇ ਨਾਲ ਐਂ ਹੋ ਗਈ, ਸਾਡੇ ਨਾਲ ਐਂ ਹੋ ਗਈ।
ਕੋਈ ਠੱਗੀ ਵਾਲਾ ਕੰਮ ਨਹੀਂ ਬਾਈ।
ਸੋ ਚੋ ਗਏ ਤਸੱਲੀ ਕਰਕੇ ਜਮਾ। ਬਾਕੀ ਪਿੱਛੇ ਬੱਚਾ ਦੇਖੋ, ਬਹੁਤ ਪਿਆਰਾ ਬੱਚੀ ਜਮਾ।
ਦੁੱਧ ਤਾਂ ਦੱਸ ਬਾਈ ਤੀਹ ਆਰਾਮ ਨਹੀਂ ਦੇ ਦੇਣਾ। ਆਪਾਂ ਤੁਹਾਨੂੰ ਦੱਸ ਕੇ ਸੀ, ਉਸ ਤੋਂ ਹੁਣ ਵੀ ਦੁੱਧ ਬਾਹਰ ਹੋਊਗਾ,
ਮੈਂ ਕਿਹਾ ਬਾਈ ਪਹਿਲਾਂ ਮਿਣ ਕੇ ਨਹੀਂ ਦੇਖਿਆ ਹਨਾ, ਅੰਦਾਜ਼ਾ ਸੀ ਇੱਕ ਆਪਣਾ।
ਅੰਦਾਜ਼ਾ ਸੀ ਆਪਣਾ, ਆਪਾਂ ਕੋਈ ਮਿਣਕੇ ਨਹੀਂ ਦੇਖਿਆ ਬਾਈ। ਬਾਕੀ ਇੱਕ ਦਿਨ ਦਾ ਪਸ਼ੂ ਆਫਰ ਹੀ ਕਰ ਦੇਣਾ ਸਾਡੇ ਕੋਲ, ਇਹ ਕੱਲ ਆਈ ਹੈਗੀ ਸੁਬਾਹ, ਤੇ ਜੇ ਪਸ਼ੂ ਜੀ ਜੂ ਦਾ ਕਰ ਜਾਂਦਾ ਮਾੜਾ ਮੋਟਾ ਤਾਂ ਹਾਂ,
ਠੀਕ ਹੈ, ਠੀਕ ਹੈ। ਅੱਜ ਤੀਜੀ ਚਵਾਈ ਹੈ ਜੀ, ਹੋ ਜਾਂਦਾ ਮਾੜਾ ਮੋਟਾ। ਸੋ ਲੇ ਲੇਵਾ ਦੇਖੋ ਜਮਾ, ਜਿਵੇਂ ਨਿੰਬੂ ਨੂੰ ਜੋੜ ਕੇ ਸਿੱਟਿਆ ਹੁੰਦਾ ਜਮਾ, ਐ ਲੇਵਾ ਕਰਦਾ ਝਾੜਦਾ ਜਮਾ ਡਰਾਈ ਗਾਂ ਵਾਂਗੂ। ਤੇ ਤੜਕੇ ਨੂੰ ਪੁੱਤਾਂ ਦੀ ਫੇਰ ਉਹਨਾਂ ਲਾਹ ਦੇਣਾ ਇਹਨੇ ਜਮਾ। ਦੋ ਟਾਈਮ ਤੁਹਾਨੂੰ ਚਵਾਈ ਕਰਕੇ ਮਿਲੂ। ਤੇ ਆਹ ਪਿਆ ਹੱਥ 'ਚ ਮੇਰੇ ਲੀਟਰ, ਲੀਟਰ ਮਿਣ ਕੇ ਦਿਖਾਵਾਂਗੇ। ਤੇ ਲੀਟਰ ਬੇਸ਼ੱਕ ਵਿੱਚ ਵੀਰ ਕਹਿੰਦੇ ਲੀਟਰ ਐਂ ਮਿਣ ਤਾਂ ਉਵੇਂ ਮਿਣ ਤਾਂ, ਲੀਟਰ ਆਪਦਾ ਭਾਵੇਂ ਘਰੋਂ ਲੈ ਆਇਓ, ਕੋਈ ਸ਼ੱਕ ਵਾਲੀ ਗੱਲ ਨਹੀਂ, ਤੁਸੀਂ ਪੈਸੇ ਲਾਉਣੇ ਆ ਇਹਦੇ, ਕੋਈ ਚੱਕਰ ਨਹੀਂ।
ਜਾਂ ਕੰਡਾ ਲਾ ਕੇ ਲੈ ਕੇ ਜਾਣ, ਕੋਈ ਚੱਕਰ ਨਹੀਂ ਬਾਈ।
ਵੀਰ ਕਹਿੰਦਾ ਕੰਡਾ ਭਾਵੇਂ ਗੱਡੀ 'ਚ ਨਾਲ ਧਰ ਲਿਓ ਆਪਦਾ, ਮਿਣ ਕੇ ਲੈ ਜਾਓ ਜਮਾ। ਸੋ ਚੋਣ ਦੇਖੋ ਜਮਾ ਪੂਰਾ, ਕਿਆ ਬਾਤਾਂ ਮੋਟਾ ਤੇ ਲੇਵਾ ਫਿੱਟ ਫਾਟਾ ਪੂਰਾ ਫਿਟਿੰਗ ਵਾਲਾ ਜਮਾ। ਇਹ ਚੱਕ ਲਿਆ।
ਪਾਈਆ ਖੰਡ ਦੁੱਧ ਆਰਾਮ ਨਾਲ ਰਹੀ ਜਾਂਦਾ ਥਣਾਂ ਦੇ ਵਿੱਚ ਫਿਰ ਵੀ।
ਰਹੀ ਜਾਂਦਾ ਰਹੀ ਜਾਂਦਾ ਵੀਰੇ, ਉਹਨੇ ਆਪਾਂ ਤੁਹਾਨੂੰ ਛੋੜ ਕੇ ਨਹੀਂ ਦਿੱਤੀ ਜਾਂਦੀ।
ਆ ਜਾ ਸੂਰਜ, ਚਵਾਈ ਲਗਭਗ ਮੈਂ ਨੇੜੇ ਮਾਰੀ ਜਾਵਾਂ ਹੁਣ ਆਪਾਂ।
ਬਸ ਆ ਜਾ,
ਚੱਲ ਕੋਈ ਨਾ, ਡੋਕੇ ਹੋਣਗੇ ਮਾੜੇ ਮੋਟੇ। ਆ ਜਾ
ਬਸ ਆ ਜਾ।
ਆ ਜਾ, ਉੱਠ ਕਰ, ਨਿਆਣਾ ਖੋਲ ਦੇ, ਲੈ ਰੱਖ ਇੱਥੇ।
ਰੱਖ
ਸੂਰਜ ਦੇਖੋ, ਆ ਜਾ ਲੀਟਰ ਮਿੰਦੀ ਕਰਾਂ ਤੂੰ ਮੈਣ
ਜਾ ਮਣ ਕੇ ਦੇ ਲੈ ਆ ਬਾਲਟੀ ਦਾ
ਵੱਡੀ ਬਾਲਟੀ ਚ ਪਾਲਾ, ਵੱਡੀ ਜੀ। ਚੱਲ ਭਾਈ, ਚੱਲ ਆਈ ਭਾਈ, ਚੱਲ।
ਕੋਈ ਚੱਕਰ ਨਹੀਂ, ਉਹ ਖਾਲੀ ਹੋ ਜਾਊਗਾ।
ਇੱਕ ਭਾਈ, ਚੱਲ ਵਿੱਚ ਦੋ, ਉਹਨਾਂ ਭਰ ਦੇ ਕਰ, ਮਿੰਟ ਮਾਰਿਆ ਕਰ।
ਉਹ ਦੇ ਰੱਖੋ।
ਤਿੰਨ,
ਚਾਰ
ਚਾਰ, ਪੰਜ, ਛੇ, ਛੇ, ਸੱਤ, ਲੀਟਰ ਨੀਵਾਂ ਰੱਖ, ਅੱਠ, ਨੌ, ਦਸ, ਗਿਆਰਾਂ, ਗਿਆਰਾਂ। ਵਾਧਾ ਲੀਟਰ ਝੱਕਦਾ। ਆਪਾਂ ਵੀਹ ਕਹਿੰਦੇ ਆ, ਜਮਾ ਵੀਹ ਬਣਾ ਕੇ ਦੇ ਦਾਂਗੇ, ਹਨਾ?
ਸਾਢੇ ਗਿਆਰਾਂ ਲੀਟਰ ਹੈ ਜੀ, ਨਹੀਂ ਤਾਂ ਉੱਪਰ ਹੀ ਦੇਵਾਂਗੇ ਜੀ, ਇੱਕੀ ਬਾਈ ਲੀਟਰ ਦੀ ਮਿਣ ਕੇ ਦੇਵਾਂਗੇ।
ਠੀਕ ਠੀਕ ਹੈ।
ਆਪਾਂ ਮਿਲਿਆ ਨਹੀਂ ਸੀ, ਆਪਾਂ ਐਸਟੀਮੇਟ ਨਾਲ ਵੀਰੇ ਦੱਸਿਆ ਜੀ ਦੁੱਧ।
ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਦਿੱਤੇ ਗਏ ਨੰਬਰ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ।